ਤਾਂਹੀਓ ਗੁਰੂ ਦਸਮ ਪਾਤਸ਼ਾਹ ਨੇ ਕਿਹਾ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜੇ ਦੇਖਿਆ ਸਭ ਦੁੱਖ ਜਾਏ। ਜਿਹਨੇ ਦਰਸ਼ਨ ਦੇ ਕੇ ਕੋਹੜੀਆਂ ਦੇ ਕੋਹੜ ਮਿਟ ਜਾਂਦੇ। ਬਾਲਕ ਅਵਸਥਾ 'ਚ ਮਹਾਰਾਜ ਲਿਖਾਰੀ ਵੀ ਬੜੇ ਸਨ। ਇਹ ਸੁੰਦਰ ਮਹਾਰਾਜ ਸਾਹਿਬ ਜੀ Kirtan ਵੀ ਕਰਿਆ ਕਰਦੇ, ਸੁੰਦਾ ਵਜਾਇਆ ਕਰਦੇ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਨੇ ਬੇਅੰਤ ਕੌਤਕ ਕੀਤੇ। ਉਹਨਾਂ ਕੌਤਕਾਂ ਨੂੰ ਕਰਦਿਆਂ ਹੋਇਆਂ ਅੱਜ ਦੇ ਦਿਨ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਗੁਰੂ ਹਰਰਾਏ ਸਾਹਿਬ ਜੀ ਦੇ ਸੁਪੁੱਤਰ ਬਾਬਾ ਰਾਮ ਰਾਜ ਜੀ ਜਿਹੜੇ ਸਨ, ਮਾਤਾ ਕ੍ਰਿਸ਼ਨ ਕੌਰ ਨੂੰ ਕਿਹਾ ਕਿ ਮਹਾਰਾਜ ਮੈਨੂੰ ਦਰਸ਼ਨ ਦਿਓ, ਮੇਰੇ ਅੰਦਰ ਪੁੱਤਰ ਦੀ ਕਾਮਨਾ ਹੈ, ਆਪ ਪੂਰੀ ਕਰੋ। ਉਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮੂਲ ਮੰਤਰ ਲਿਖ ਕੇ ਭੇਜਤਾ ਕਿ ਉਸ ਮੰਤਰ ਨੂੰ ਜਲ ਦੇ ਵਿੱਚ ਖੋਰ ਕੇ ਸਤਿਨਾਮ ਵਾਹਿਗੁਰੂ ਕਹਿ ਕੇ ਛਕ ਲਾ, ਤੇਰੀ ਪੁੱਤਰ ਦੀ ਕਾਮਨਾ ਅਕਾਲ ਪੁਰਖ ਪੂਰੀ ਕਰ ਦੇਵੇਗਾ। ਇਹ ਸੁਣ ਕੇ ਮਾਤਾ ਕ੍ਰਿਸ਼ਨ ਕੌਰ ਨੇ ਕੋਈ ਅਣਖ ਜੀ ਮੰਨੀ ਕਿ ਮਹਾਰਾਜ ਦੇ ਮੈਂ ਦਰਸ਼ਨ ਚਾਹੇ ਸੀ ਤੇ ਆਪ ਨੂੰ ਦਰਸ਼ਨ ਦਿੱਤੇ, ਮੰਤਰ ਲਿਖ ਕੇ ਭੇਜ ਦਿੱਤਾ ਹੈ। ਉਸ ਵੇਲੇ ਸਰਧਾ ਨਾਲ ਦੂਸਰੀ ਜਿਹੜੀ ਮਾਤਾ ਰਾਮ ਕੌਰ ਸੀ ਉਸ ਨੂੰ ਮੰਤਰ ਪੀ ਲਿਆ। ਪੀਣੇ ਕਰਕੇ ਉਸ ਮਾਤਾ ਦੇ ਘਰ ਰਾਮ ਰਾਜ ਪੁੱਤਰ ਪੈਦਾ ਹੋਇਆ। ਰਾਮ ਰਾਜ ਪੁੱਤਰ ਪੈਦਾ ਹੋਣ ਤੋਂ ਫਿਰ ਕ੍ਰਿਸ਼ਨ ਕੌਰ ਦੇ ਅੰਦਰ ਬੜਿਆ ਖਿਆਲ ਆਇਆ ਕਿ ਮੈਂ ਬੜੀ ਗਲਤੀ ਕੀਤੀ, ਗੁਰੂ ਸਾਹਿਬ ਦਾ ਹੁਕਮ ਨਹੀਂ ਮੰਨਿਆ। ਫਿਰ ਮਹਾਰਾਜ ਅੱਗੇ ਬੇਨਤੀ ਕੀਤੀ, ਮਹਾਰਾਜ ਸੱਚੀ ਕਿਰਪਾ ਕਰੋ। ਉਸ ਵੇਲੇ ਸਰਗੁਣ ਆਪਣੀ ਗੱਦੀ ਦੇ ਮਾਲਕ ਜਾਣ ਕਰਕੇ ਪ੍ਰਗਟ ਹੋਣ ਵਾਲੇ ਸਤਿਨਾਮ ਮੰਤਰ ਲਿਖ ਕੇ ਭੇਜਿਆ। ਉਸ ਨੂੰ ਮਾਤਾ ਜੀ ਨੇ ਜਲ 'ਚ ਪਾ ਕੇ ਚੂਸਣਾ ਕੀਤਾ ਤੇ ਫਿਰ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਇਸ ਪ੍ਰਕਾਰ ਸਤਾਰਾਂ ਸੌ ਤੇਰਾਂ ਬਿਕਰਮੀ ਦੇ ਅੰਦਰ ਸਾਉਣ ਵਰੀ ਨੌ ਨੂੰ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅਵਤਾਰ ਧਾਰਨ ਕੀਤਾ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਬੜੀ ਬਾਲਕ ਅਵਸਥਾ ਵਿੱਚ ਬਾਬਾ ਰਾਮ ਰਾਜ ਜੀ ਨੇ ਔਰੰਗਜ਼ੇਬ ਨੂੰ ਜਾ ਕੇ ਕਰਾਮਾਤਾਂ ਦਿਖਾਉਣੀਆਂ ਸ਼ੁਰੂ ਕੀਤੀਆਂ ਤੇ ਉੱਥੇ ਮਿੱਟੀ ਮੁਸਲਮਾਨ ਕੀ ਦੇ ਥਾਂ ਬੇਈਮਾਨ ਕੀ ਕਹਿਣੇ ਕਰਕੇ ਗੁਰੂ ਸਾਹਿਬ ਗੁਰੂ ਘਰ ਤੋਂ ਤਿਆਗ ਦਿੱਤਾ ਕਿ ਤੂੰ ਕੌਣ ਹੁੰਦਾ ਬਾਣੀ ਨੂੰ ਤਿਆਗਣ ਵਾਲਾ, ਜਿਨ੍ਹਾਂ ਦੀ ਬਾਣੀ ਤੋਂ ਲੋਕੀ ਨੂੰ ਸਾਰੇ ਨੂੰ ਸਿਰ ਝੁਕਾਇਆ, ਤੂੰ ਸਾਡਾ ਪੁੱਤਰ ਹੋ ਕੇ ਬਾਣੀ ਨੂੰ ਉਲਟਾਇਆ ਹੈ, ਜਾਂ ਸਾਡੇ ਮੱਥੇ ਨਾ ਲੱਗ, ਜਿਸ ਪਾਸੇ ਮੂੰਹ ਉਸ ਪਾਸੇ ਚਲਿਆ ਗਿਆ। ਇਉਂ ਰਾਮ ਰਾਜ ਜੀ ਨੂੰ ਛੱਡਤਾ ਸੀ ਸੱਚੇ ਪਾਤਸ਼ਾਹ ਜੀ ਨੇ। ਉਸ ਵਕਤ ਗੁਰੂ ਹਰਾ ਹਰਕ੍ਰਿਸ਼ਨ ਸਾਹਿਬ ਮਹਾਰਾਜ ਸਾਹਿਬ ਜੀ ਦੀ ਪੰਜ ਸਾਲ ਦੀ ਅਵਸਥਾ ਸੀ। ਆਪ ਜੀ ਸਰੰਦਾ ਵਜਾਉਂਦੇ ਸਨ। ਆਪ ਜੀ ਦੇ ਇੱਕ ਕੀਰਤਪੁਰ ਸਾਹਿਬ ਵਿੱਚ ਪੋਥੀ ਹੈ ਸਾਖੀਆਂ ਦੀ, ਗੁਰੂ ਸਾਹਿਬ ਜੀ ਲਿਖਦੇ ਹੁੰਦੇ ਸਨ। ਉਹ ਸਾਖੀਆਂ ਦੀ ਪੋਥੀ ਜਿੱਥੇ ਟੋਪੀ ਹੈ ਨਾ ਬਾਬੇ ਗੁਰਤੇ ਦੀ ਪਈ, ਉਸ ਥਾਂ ਉਹ ਸਿੰਘ ਹੈ ਗ੍ਰੰਥੀ ਦਰਸ਼ਨ ਕਰਾਉਂਦਾ ਹੁੰਦਾ ਹੈ। ਇਸ ਪ੍ਰਕਾਰ ਉਹ ਮਹਾਰਾਜ ਸਾਹਿਬ ਦੀ ਲਿਖਤ ਹੈ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਦੀ। ਬਾਲਕ ਅਵਸਥਾ 'ਚ ਮਹਾਰਾਜ ਲਿਖਾਰੀ ਵੀ ਬੜੇ ਸਨ। ਇਹ ਸੁੰਦਰ ਮਹਾਰਾਜ ਸਾਹਿਬ ਜੀ Kirtan ਵੀ ਕਰਿਆ ਕਰਦੇ, ਸੰਦਾ ਵਜਾਇਆ ਕਰਦੇ। ਇਸ ਪ੍ਰਕਾਰ ਮਹਾਰਾਜ ਦੇ ਕੌਤਕ ਕਰਦਿਆਂ ਹੋਇਆਂ ਇੱਕ ਦਿਨ ਰਾਮ ਰਾਜ ਜੀ ਇੱਥੇ ਹੀ ਸੀ। ਸਿੱਖ ਨੂੰ ਬਲੈਤ ਤੋਂ ਆ ਕੇ ਬੇਨਤੀ ਕੀਤੀ ਕਿ ਮਹਾਰਾਜ, ਆਪਦੇ ਸਾਹਿਬਜ਼ਾਦੇ ਦੋਵੇਂ ਹੀ ਨੇਕ ਹਨ, ਚੰਗੇ ਤੋਂ ਚੰਗੇ ਸਰੂਪ ਵਾਲੇ ਹੈ, ਪਰ ਗੁਰਿਆਈ ਦੇ ਮਾਲਕ ਕੌਣ ਹੋਣਗੇ? ਜਦੋਂ ਉਹ ਪੁੱਛਿਆ, ਉਸ ਵਕਤ ਸਾਹਿਬ ਸੰਗਤ ਜੀ ਗੁਰੂ ਮਹਾਰਾਜ ਨੇ ਕਿਹਾ ਵੀ ਸਿੱਖਾ, ਇਹ ਤਾਂ ਅਗੰਮੀ ਗੱਲ ਪੁੱਛੀ ਹੈ, ਅੱਛਾ ਇਹਨੂੰ ਤੇਰਾ ਅਸੀਂ ਭਾਵਨਾ ਪੂਰੀ ਕਰ ਦਿੰਦੇ ਹਾਂ, ਜਾਂ ਸਾਹਿਬਜ਼ਾਦੇ ਮਹਾਰਾਜ ਦਾ ਪਾਠ ਕਰਦੇ ਜਾ ਕੇ ਦਰਸ਼ਨ ਕਰ। ਇਹ ਕਮਰੇ 'ਚ ਰਾਮ ਰਾਜ ਹੀ ਪਾਠ ਕਰਦੇ ਸਨ। ਇੱਥੇ ਲੈ ਕੇ ਸਿੱਖ ਸੂਈ ਆਇਆ। ਸਿੱਖ ਜਿਸ ਵਕਤ ਸੂਈ ਲੈ ਕੇ ਆਇਆ ਤੇ ਰਾਮ ਰਾਜ ਜੀ ਬੜੀ ਮਿੱਠੀ ਸੁਰ ਹੈ, ਪਰ ਤੁਕ ਮੂੰਹ ਵਿੱਚ ਆਣ ਕੇ ਜਦੋਂ ਕਹੇ ਆਤਮ ਨਹੀਂ ਦਰਬੈ, ਹਰ ਦਰਗੇ ਉਹ ਕੈਸੇ ਗਵੈ, ਇਹ ਤੁਕ ਪੜ੍ਹਦੇ ਤੋਂ ਰਾਮ ਰਾਜ ਦੇ ਸੂਈ ਸਿੱਖ ਨੂੰ ਮੰਜੀ ਸਾਹਿਬ ਦੇ ਪਾਵੇ ਨਾਲ ਲਾਈ, ਸੂਈ ਖੁੱਭੀ ਨਹੀਂ। ਸੁਣ ਕੇ ਹੈਰਾਨ ਹੋ ਗਿਆ, ਮਿੱਠੀ ਸੁਰ ਬੜੀ ਹੈ, ਸੁੰਦਰ ਬੋਲਦੇ ਵੀ ਬੜੇ ਹੈ, ਰੂਪ ਵੀ ਬੜਾ ਸੁੰਦਰ ਹੈ, ਕੀ ਕਾਰਨ ਹੈ? ਫਿਰ ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਜਿਸ ਕਮਰੇ 'ਚ ਪਾਠ ਕਰਦੇ ਸਨ, ਉੱਥੇ ਗੁਰੂ ਮਹਾਰਾਜ ਸਾਹਿਬ ਜੀ ਉਸ ਵਕਤ ਇਹ ਪਾਠ ਕਰ ਰਹੇ ਸੀ, ਆਤਮਾ ਦਰਵੈ ਰਹੈ ਲਿਵ ਲਾਇ, ਆਤਮਾ ਪ੍ਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ। ਇਹ ਤੁਕਾਂ ਪੜ੍ਹ ਰਹੇ ਸੀ। ਸਿੱਖ ਨੂੰ ਜਾ ਕੇ ਜਦੋਂ ਸੂਈ ਦਾ ਮੂੰਹ ਨਾਲ ਲਾਇਆ ਮੰਜੀ ਸਾਹਿਬ ਦੇ ਪਾਵੇ, ਜਿਵੇਂ ਮੋਮ 'ਚ ਨਰਮ ਹੋ ਕੇ ਢਲ ਜਾਂਦੀ ਹੈ, ਵਿੱਚੇ ਹੀ ਮੰਜੀ ਸਾਹਿਬ ਦੇ ਪਾਵੇ ਦੇ ਗੁਪਤ ਹੋ ਗਈ। ਮੱਥਾ ਟੇਕਿਆ ਕਿ ਮਹਾਰਾਜ ਤੁਹਾਡੀ ਗਤੀ ਨੂੰ ਤੁਸੀਂ ਜਾਣਦੇ ਹੋ। ਇਸ ਪ੍ਰਕਾਰ ਪਰ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਕੀਤੀ ਸੀ। ਅੱਜ ਦੇ ਦਿਨ ਸਾਧ ਸੰਗਤ ਜੀ ਸਾਰੀ ਸਾਧ ਸੰਗਤ ਦੇ ਦੇ ਤਾਂ ਇਕੱਤਰ ਕਰਕੇ ਬਖਸ਼ਾਂ ਵਾਲੇ ਸਾਰਿਆਂ ਨੂੰ ਬੁਲਾ ਕੇ ਸੱਚੇ ਪਾਤਸ਼ਾਹ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਅੰਮ੍ਰਿਤ ਵੇਲੇ ਸਵਾ ਪਹਿਰ ਦਿਨ ਚੜ੍ਹੇ ਤੋਂ ਮਹਾਰਾਜ ਨੇ ਅੱਜ ਦੇ ਦਿਨ ਕੀਰਤਪੁਰ ਸਾਹਿਬ ਵਿੱਚ ਸਤਾਰਾਂ ਸੌ ਅਠਾਰਾਂ ਬਿਕਰਮੀ ਵਾਲੇ ਦਿਨ ਅੱਜ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ। ਸਭ ਸੰਗਤਾਂ ਨੂੰ ਵਧਾਈ ਹੋਵੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਦੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਜਿਵੇਂ ਚੜ੍ਹਦਾ ਸੂਰਜ ਹਨੇਰੇ ਨੂੰ ਚੱਕ ਦਿੰਦਾ ਹੈ, ਐ ਸਿੱਖਾਂ ਦੇ ਭਰਮ ਦੇ ਹਨੇਰੇ ਨੂੰ ਮੇਟਿਆ। ਗੁਰੂ ਨਾਨਕ ਦੀ ਗੱਦੀ ਤੇ ਜਿਨ੍ਹਾਂ ਨੇ ਸ਼ੰਕਾ ਕੀਤੀ ਸੀ, ਉਹਨਾਂ ਤੋਂ ਉਹਨਾਂ ਦੀ ਸ਼ੰਕਾ ਮੇਟਣ ਵਾਸਤੇ ਗੁੰਗਿਆਂ ਤੋਂ ਤੇ ਬੋਲਿਆਂ ਤੋਂ ਸੱਚੇ ਪਾਤਸ਼ਾਹ ਨੇ ਗੀਤਾ ਦੇ ਅਰਥ ਕਰਾ ਕੇ ਉਹ ਲਾਲ ਵਰਗੇ ਪੰਜ ਨੂੰ ਪੰਜੋਖਰੇ ਸਾਹਿਬ ਵਿੱਚ ਸੱਚੇ ਪਾਤਸ਼ਾਹ ਨੇ ਸਿੱਖੀ ਬਖਸ਼ੀ, ਉਹ ਵੀ ਸਿੱਖ ਬਣ ਗਏ ਹੰਕਾਰ ਛੱਡ ਕੇ। ਇਸ ਪ੍ਰਕਾਰ ਸਾਹਿਬ ਸਿੰਘ ਜੀ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਬਾਲਕ ਅਵਸਥਾ ਵਿੱਚ ਬੇਅੰਤ ਕੌਤਕ ਹੋਣਗੇ। ਦਿੱਲੀ ਵਿੱਚ ਜਾ ਕੇ ਮਰੀ ਪਈ ਚਰਨਾਂ ਦੇ ਜਲ ਦੇ ਨਾਲ ਹੀ ਸਾਰੀ ਮੇਟ ਦਿੱਤੀ। ਇਹਦੇ ਉਪਕਾਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਜਿਹੜੇ ਗੁਣ ਆ ਉਹ ਕਹੇ ਨਹੀਂ ਜਾ ਸਕਦੇ। ਇੱਕ ਇਸੇ ਤਰ੍ਹਾਂ ਚੋਰੀ ਕਰਨ ਵਾਲਾ ਸੀ ਕੀਰਤਪੁਰ ਸਾਹਿਬ ਵਿੱਚ, ਜਦੋਂ ਸਿੱਖਾਂ ਨੂੰ ਦੀਵਾਨ 'ਚ ਬੈਠੇ ਵੇਖ ਕੇ ਚੋਰੀ ਕਰਨ ਗਿਆ, ਨੰਦਾ ਗਿੱਲੋ ਦਾ ਨਾਂ ਸੀ। ਮਹਾਰਾਜ ਸਾਹਿਬ ਜੀ ਉੱਥੇ ਅੰਦਰ ਬੈਠੇ ਵੇਖੇ ਉਹ ਮਕਾਨ 'ਚ, ਫਿਰ ਸ਼ਰਮਿੰਦਾ ਹੋ ਕੇ ਚੋਰੀ ਛੱਡਤੀ ਸੀ। ਰਾਜਾ ਰਾਮ ਰੋਪੜ ਦਾ ਸੀ, ਉਹ ਲੜਕੀਆਂ ਮਾਰਦਾ ਸੀ, ਉਹ ਲੜਕੀਆਂ ਨੂੰ ਮਾਰਨੋਂ ਹਟ ਕੇ ਗੁਰੂ ਮਹਾਰਾਜ ਸਾਹਿਬ ਦੀ ਸਿੱਖੀ ਧਾਰਨ ਕੀਤੀ ਸੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ। ਇਸੇ ਪ੍ਰਕਾਰ ਸੱਚੇ ਪਾਤਸ਼ਾਹ ਜੀ ਨੇ ਹੋਰ ਬਹੁਤ ਸਾਰਿਆਂ ਜੀਆਂ ਦਾ ਉਧਾਰ ਕੀਤਾ। ਗਰੀਬ ਨਵਾਜ਼ ਗੁਰੂ ਹਰਿਕ੍ਰਿਸ਼ਨ ਸਾਹਿਬ ਦੋ ਸਾਲ ਕੀਰਤਪੁਰ ਸਾਹਿਬ 'ਚ ਰਹਿ ਕੇ ਸੰਗਤਾਂ ਨੂੰ ਨਿਹਾਲ ਕਰਦੇ ਰਹੇ ਹਨਗੇ। ਇਉਂ ਗੁਰੂ ਹਰਰਾਏ ਸਾਹਿਬ ਜੀ ਨੇ ਗੁਰਤਾ ਗੱਦੀ ਬਖਸ਼ ਕੇ ਤਰੀਕ ਤਾਂ ਸਾਹਿਬ ਸਿੰਘ ਜੀ ਕੱਲ੍ਹ ਦੀ ਇੱਕ ਦਿਨ ਦਾ ਥਿੱਤ ਦਾ ਫਰਕ ਹੁੰਦਾ ਹੈ ਮਹਾਰਾਜ ਦੇ ਜੋਤੀ ਜੋਤ ਸਮਾਉਣੋਂ ਤੇ ਗੁਰਿਆਈ ਦਾ, ਪਰ ਇਹ ਡਾਇਰੀਆਂ ਵਾਲਿਆਂ ਨੇ ਸਾਰਿਆਂ ਨੇ ਇੱਕੋ ਥਾਂ ਲਿਖ ਕੇ ਕਰ ਦਿੱਤੀ ਹੈ। ਕਿਸੇ ਵਕਤ ਕਦੇ ਇੱਕੋ ਤਰੀਕ ਹੋ ਗਈ ਹੈ। ਇਹ ਜਿਹੜੀਆਂ ਥਿੱਤਾਂ ਹੋਣਗੀਆਂ ਦੋਵੇਂ ਇਕੱਠੀਆਂ ਮਿਲਣ ਤੋਂ ਉਦੋਂ ਤੋਂ ਸਾਂਝਾ ਲਿਖਣ ਲੱਗੇ, ਮੁੜ ਕੇ ਖਿਆਲ ਨਹੀਂ ਕੀਤਾ ਗੁਰਪ੍ਰਤਾਪ ਵਿੱਚ। ਇੱਕ ਦਿਨ ਮਗਰੋਂ ਗੁਰੂ ਹਰਰਾਏ ਸਾਹਿਬ ਜੀ ਦਾ ਫਿਰ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੇ ਕੇ ਬਾਈ ਸੌ ਸਵਾਰ ਨੂੰ ਗੁਰੂ ਹਰਰਾਏ ਹਰਕ੍ਰਿਸ਼ਨ ਸਾਹਿਬ ਦੇ ਚਰਨਾਂ ਵਿੱਚ ਸੌਂਪ ਕੇ ਸਭ ਸੰਗਤਾਂ ਨੂੰ ਕਿਹਾ ਕਿ ਸਾਡੀ ਜੋਤ ਨੂੰ ਅੱਠਵੇਂ ਥਾਂ ਰਾਮ ਰਾਹ ਅਸੀਂ ਗੁਰੂ ਘਰ ਤੋਂ ਖਾਰਜ ਕਰ ਦਿੱਤਾ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਸਤਿਗੁਰੂ ਹਨ। ਤਾਂਹੀਓ ਗੁਰੂ ਦਸਮ ਪਾਤਸ਼ਾਹ ਨੇ ਕਿਹਾ ਸ੍ਰੀ ਹਰਿਕ੍ਰਿਸ਼ਨ ਧਿਆਈ ਹੈ, ਜੇ ਡਿਠਾ ਸਭ ਦੁੱਖ ਜਾਏ। ਜਿਹਨੇ ਦਰਸ਼ਨ ਦੇ ਕੇ ਕੋਹੜੀਆਂ ਦੇ ਕੋਹੜ ਮਿਟ ਜਾਂਦੇ। ਉਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸਾਹਿਬ ਗੱਦੀ ਤੇ ਬਿਰਾਜਮਾਨ ਕੀਤੇ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅਵਤਾਰ ਧਾਰਨ ਕੀਤਾ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਸ਼੍ਰੋਮਣੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰਤਾ ਬਖਸ਼ੀ ਹੈ, ਅੱਠਵੇਂ ਪਾਤਸ਼ਾਹ ਨੂੰ ਧਿਆਉਣਾ ਕਰੀਏ।
ਜਿਸ ਡਿਠੇ ਸਭ ਦੁੱਖ ਜਾਏ।
ਦਰਸ਼ਨ ਕਰਨ ਨਾਲ ਸਾਰੇ ਦੁੱਖ ਕੋਹੜੀਆਂ ਦੇ ਕੋਹੜ ਦੂਰ ਹੋ ਗਏ। ਕੀਰਤਪੁਰ ਸਾਹਿਬ ਮਹਾਰਾਜ ਪਾਲਕੀ ਤੇ ਚੜ੍ਹੇ ਆ ਰਹੇ ਸੀ ਦਰਿਆ ਦੇ ਕਿਨਾਰੇ ਕਿਨਾਰੇ। ਇਹ ਕੋਹੜੀ ਬ੍ਰਾਹਮਣ ਸੀ, ਉਹ ਸ਼ਰਾਬ ਪੀ ਕੇ ਕੋਹੜੀ ਹੋ ਗਿਆ ਸੀ। ਘਰਦਿਆਂ ਨੇ ਕੱਢਤਾ, ਉਹਦੇ ਕੋਲੋਂ ਬਦਬੂ ਆਉਂਦੀ ਸੀ ਕਿ ਬਾਹਰ ਚਲਿਆ ਜਾ। ਉਹ ਦਰਿਆ 'ਚ ਡੁੱਬਣ ਵਾਸਤੇ ਆਇਆ ਸੀ ਸਤਲੁਜ ਵਿੱਚ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਰਸਤੇ ਵਿੱਚ ਉਹ ਪੈ ਗਿਆ ਬਈ ਮੈਂ ਕਿਤੇ ਰੋਕ ਨਾ ਮੈਨੂੰ ਲੈਣ, ਮੈਂ ਦਰਿਆ 'ਚ ਫੇਰ ਡੁੱਬਾਂਗਾ। ਹਜ਼ੂਰ ਦੇ ਸਾਹਮਣੇ ਪਿਆ ਵੇਖ ਕੇ ਮਹਾਰਾਜ ਕੁਸ਼ਤੀ ਪਿਆ। ਸਿੱਖਾਂ ਨੇ ਕਿਹਾ, ਮਹਾਰਾਜ ਕਹਿੰਦੇ ਭਾਈ ਆ ਸਾਡਾ ਰੁਮਾਲ ਦਿਓ, ਸਤਿਨਾਮ ਵਾਹਿਗੁਰੂ ਕਹਿ ਕੇ ਸਿਰ ਤੇ ਫੇਰੋ। ਜਦੋਂ ਉਹਦੇ ਸਿਰ ਤੇ ਫੇਰਿਆ, ਕੋਹੜ ਹਟ ਗਿਆ ਸੀ, ਰਾਜੀ ਹੋ ਗਿਆ ਸੀ। ਕਿਉਂ ਜਿਨ੍ਹਾਂ ਦੇ ਦਰਸ਼ਨ ਨਾਲ ਸਾਰੇ ਦੁੱਖ ਚਲੇ ਜਾਂਦੇ ਹੈ। ਇਸੇ ਪ੍ਰਕਾਰ ਗੁੰਗੇ ਤੇ ਬੋਲੇ ਤੋਂ ਗੀਤਾ ਦੇ ਅਰਥ ਪੰਜੋਖਰੇ ਵਿੱਚ ਕਰਾਏ ਅਤੇ ਕੁਰੂਕਸ਼ੇਤਰ ਵਿੱਚ ਸੁਰਤੀਆਂ ਸਿਮਰਤੀਆਂ ਦੇ ਪੰਜਤਾਂ ਤੋਂ ਅਰਥ ਮਹਾਰਾਜ ਸਾਹਿਬ ਜੀ ਨੇ ਚਰਚਾ ਹੋਈ। ਐਵੇਂ ਮਰੀ ਪਈ ਸੀ ਦਿੱਲੀ 'ਚ ਬੰਗਲੇ ਸਾਹਿਬ ਜਾ ਕੇ ਚਰਨਾਂ ਦੇ ਜਲ ਨਾਲ ਚਵੱਚੇ ਸਾਹਿਬ ਸਾਰਿਆਂ ਦੀ ਬਿਮਾਰੀ ਚੱਕ ਦਿੱਤੀ, ਜਿਨ੍ਹਾਂ ਦੇ ਦਰਸ਼ਨ ਨਾਲ ਸਾਰੇ ਦੁੱਖ ਚਲੇ ਜਾਂਦੇ ਜੰਮਣ ਮਰਨ ਦੇ। ਐਸੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।